ਬਿਲਕੁਲ ਫ੍ਰੀ ਕੱਢਾਂਗੇ ਮਿੱਤਰੋ, ਬਿਲਕੁਲ ਫ੍ਰੀ ਇੱਕ ਜੋੜਾ ਆਪਾਂ ਮੁਰਗੀ ਤੇ ਮੁਰਗੇ ਦਾ, ਠੀਕ ਹੈ ਜੀ, ਪੱਠਿਆਂ ਤੋਂ। ਤੇ rate ਤੁਹਾਨੂੰ ਮੁਰਗੀਆਂ ਦੇ ਅੱਜ ਦੇ ਦੱਸਦੇ ਆਂ ਬਾਈ ਜੀ, ਢਾਈ ਸੌ ਰੁਪਏ ਦੀ ਮੁਰਗੀ ਵੀ ਮਿਲ ਜੂਗੀ ਤੇ ਸਾਢੇ ਤਿੰਨ ਸੌ ਰੁਪਏ ਦੀ ਵੀ। ਜਿਹੜੀ ਤੁਸੀਂ ਮੁਰਗੀ ਆ ਚੈੱਕ ਕਰੀ ਜਾਂਦੇ ਹੋ ਜੀ, ਇਹ ਆਂਡਾ ਧਰੀ ਜਾਂਦੀ ਹੈ, ਇਹਦਾ rate ਆ ਸਾਢੇ ਤਿੰਨ ਸੌ ਰੁਪਈਆ। ਵੀਡੀਓ ਪੂਰੀ ਦੇਖਿਆ ਕਰੋ ਤੇ ਪੇਜ ਨੂੰ ਕਰ ਲਿਆ ਕਰੋ ਫੋਲੋ। ਜਿਹੜਾ ਆਪਾਂ ਹੁਣ ਇੱਕ ਜੋੜਾ ਫ੍ਰੀ ਕੱਢਣਾ ਮੁਰਗੀ ਤੇ ਮੁਰਗੇ ਦਾ ਪੱਠਿਆਂ ਚੋਂ, ਬਾਹਰਲਿਆਂ ਚੋਂ, ਠੀਕ ਹੈ ਜੀ, ਉਹ ਇੱਕ ਜਿਹੜਾ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੂਗਾ ਤੇ ਪੇਜ ਨੂੰ ਕਰੂਗਾ ਫੋਲੋ ਤੇ ਕਮੈਂਟ ਕਰੂਗਾ ਵਧੀਆ ਵਧੀਆ, ਉਹਨੂੰ ਇੱਕ ਜੋੜਾ ਅੱਜ ਆਪਾਂ ਬਿਲਕੁਲ ਫ੍ਰੀ ਕੱਢਣਾ ਬਾਈ ਜੀ। ਤੇ ਮੁਰਗੀ ਤੁਹਾਨੂੰ ਬਾਹਰਲੀ ਦਿਖਾਵਾਂਗੇ, ਜਿਹੜੀ ਫ੍ਰੀ ਰੇਂਜ ਫਿਰਦੀ ਆ ਉਹ ਢਾਈ ਸੌ ਰੁਪਏ ਦੀ ਆ, ਉਹ ਵੀ ਤੁਹਾਨੂੰ ਚੈੱਕ ਕਰਾਉਣੇ ਆ। ਕਿਰਾ ਇਸ ਮੁਰਗੀ ਦੀ ਜਾਣਕਾਰੀ ਲੈ ਲਿਆ ਕਰੋ ਬਾਈ ਪੂਰੀ। ਸਾਢੇ ਤਿੰਨ ਸੌ ਰੁਪਏ ਦੀ ਮੁਰਗੀ ਤੇ ਚਾਰ ਸੌ ਰੁਪਏ ਦਾ ਮੁਰਗਾ, ਡੇਢ ਤੋਂ ਦੋ ਕਿਲੋ ਦੀ ਮੁਰਗੀ ਹੋਈ ਪਈ ਆ, ਆਂਡਾ ਸਟਾਰਟ ਹੋਇਆ ਪਿਆ ਬਾਈ। ਸਾਰੀ ਮੁਰਗੀ ਦੇ ਕਲੰਗੀ ਚੈੱਕ ਕਰ ਲਓ, ਤੁਹਾਨੂੰ ਆਪ ਹੀ ਪਤਾ ਲੱਗੀ ਜਾਂਦਾ ਹੋਊ ਕੌਂ ਕੌਂ ਪੂਰੀ ਮੁਰਗੀ ਕਰੀ ਜਾਂਦੀ ਆ, ਆਂਡਾ ਧਰੀ ਜਾਂਦੀ ਆ ਬਾਈ ਜੀ, ਠੀਕ ਆ। Rate ਆਪਣਾ ਫਿਕਸ ਹੁੰਦਾ ਤੇ rate ਆਪਣਾ ਬਹੁਤ ਜਾਇਜ਼ ਹੁੰਦਾ ਬਾਈ ਜੀ। ਧਮਾਕੇ ਕੱਢਣੇ ਹੁੰਦੇ ਆਪਾਂ, ਆਫਰ ਹੀ ਪਾਉਣੇ ਹੁੰਦੇ ਹੈਗੇ ਤੇ ਆਫਰ ਆਪਾਂ ਐਦਾਂ ਹੀ ਪਾਉਂਦੇ ਰਵਾਂਗੇ। ਵੀਡੀਓ ਤੁਸੀਂ ਸ਼ੇਅਰ ਕਰਦੇ ਰਹੋ, ਤੁਹਾਡੀ ਸਪੋਰਟ ਚਾਹੀਦੀ ਆ ਬਾਈ ਨਾਲ, ਠੀਕ ਆ ਜੀ। ਕੁਆਲਿਟੀ ਤੇ ਕੁਆਂਟੀਟੀ ਆਪਣੇ ਕੋਲ ਫੁੱਲ ਹੁੰਦੀ ਆ ਜੀ, ਠੀਕ ਹੈ ਜੀ। ਐਕਟੀਵਿਟੀ ਚੈੱਕ ਕਰ ਲਓ ਮੁਰਗੀ ਦੀ, ਬਹੁਤ ਹੀ ਸ਼ਾਨਦਾਰ ਮੁਰਗੀ ਆ, ਸਿਰਾ ਗੱਲਬਾਤ ਆ ਮੁਰਗੀ ਦਾ। ਐਡੀ ਮੁਰਗੀ ਸਾਢੇ ਤਿੰਨ ਸੌ ਰੁਪਏ ਚ ਸਿਰਫ ਭਾਗੀ ਬਾਂਦਰ ਵਾਲਾ ਹੀ ਦੇ ਸਕਦਾ, ਡੇਢ ਤੋਂ ਦੋ ਕਿਲੋ ਦੀ ਮੁਰਗੀ ਹੈਵੀ ਫੁੱਲ, ਠੀਕ ਹੈ ਜੀ। ਤੇ ਵੀਡੀਓ ਨੂੰ ਕਰ ਦਿਓ ਹੁਣ ਸ਼ੇਅਰ ਦੱਬ ਕੇ। ਤੇ ਆਹ ਦੇਖੋ ਸਾਢੇ ਤਿੰਨ ਸੌ ਵਾਲੀ ਮੁਰਗੀ ਜਿਹੜੀ, ਤੇ ਵੀਡੀਓ ਨੂੰ ਹੁਣ ਤੁਹਾਨੂੰ ਅੱਗੇ ਲਿਆਂਦੇ ਹੋਏ ਤੇ ਦਿਖਾਉਣੇ ਆ ਢਾਈ ਸੌ ਵਾਲੀ ਮੁਰਗੀ ਬਾਹਰ ਫਿਰਦੀ ਆ ਫ੍ਰੀ ਰੇਂਜ 'ਚ। ਇਹ ਤੁਹਾਨੂੰ ਕੁਆਲਿਟੀ ਚੈੱਕ ਕਰਾਤੀ, ਆਪਣੇ ਫਾਰਮ ਤੇ ਚੈੱਕ ਕਰਕੇ ਲੈ ਜਾਓ, ਗਾਰੰਟੀ ਫੁੱਲ ਆ ਬਾਈ ਜੀ। ਬਾਹਰ ਜਾਨਵਰ ਦਾ ਕਈ ਵਾਰੀ ਕੋਈ ਬੁਖਾਰ ਬੁਖੂਰ ਹੋ ਜਾਂਦਾ, ਉਸ ਚੀਜ਼ ਤੋਂ ਇੱਥੋਂ ਚੈੱਕ ਕਰਕੇ ਲੈ ਕੇ ਜਾਓ ਬਾਈ ਜੀ, ਇੱਥੇ ਆਪਣੀ ਫੁੱਲ ਗਾਰੰਟੀ ਆ। ਤੇ ਹੁਣ ਤੁਹਾਨੂੰ ਦਿਖਾਉਣੇ ਆ ਢਾਈ ਸੌ ਰੁਪਏ ਵਾਲੀ ਮੁਰਗੀ, ਚੱਕੋ ਮਿੱਤਰੋ, ਫੁੱਲ ਐਕਟਿਵ ਹੈ ਵੀ, ਇਹ ਵੀ ਆਫਰ ਹੀ ਕੱਢਿਆ ਢਾਈ ਸੌ ਰੁਪਏ ਵਾਲਾ ਧਮਾਕੇਦਾਰ। ਕਈ ਭਰਾ ਕਹਿੰਦੇ ਸੀ ਘੱਟ rate ਵਾਲੀ ਮੁਰਗੀ ਚਾਹੀਦੀ ਹੈ, ਘੱਟ rate ਵਾਲੀ, ਤਾਂ ਲੈ ਜਾਓ ਬਾਈ ਢਾਈ ਸੌ ਰੁਪਏ ਵਾਲੀ। ਢਾਈ ਸੌ ਦੀ ਪੱਠੀ, ਪੂਰੀ ਘੈਂਟ ਗੱਲਬਾਤ, ਐਕਟੀਵਿਟੀ ਚੈੱਕ ਕਰ ਲਓ, ਠੀਕ ਹੈ ਜੀ। ਸਾਰੇ ਤਰ੍ਹਾਂ ਦੇ ਜਾਨਵਰ ਆਪਣੇ ਕੋਲੇ ਹੁੰਦੇ ਆ, ਚਕੋਰਾਂ, ਬਤਕਾਂ, ਠੀਕ ਹੈ ਜੀ, ਕਬੂਤਰ ਆ, ਸੀਲਾਂ ਦੇ ਬੱਚੇ। ਤੇ ਫਾਰਮ ਤੇ ਆ ਜਾਇਆ ਕਰੋ ਬਈ, ਆ ਕੇ ਲੈ ਜਾਇਆ ਕਰੋ। ਜਿਹੜੇ ਭਰਾ ਨੇ ਬੱਸ ਤੇ ਮੰਗਾਉਣੇ ਹੋਣ, ਜਿਵੇਂ ਅਸੀਲ ਹੋ ਗਏ ਜਾਂ ਚਕੋਰਾਂ ਹੋ ਗਈਆਂ ਜਾਂ ਬਤਕਾਂ ਹੋ ਗਈਆਂ, ਇਹ ਚੀਜ਼ਾਂ ਆਪਾਂ ਬੱਸ ਤੇ ਭੇਜ ਦਿੰਦੇ ਹਾਂ। ਮੁਰਗੀ ਦੇਸੀ ਵਾਲਾ ਇਹਨਾਂ ਫੋਨ ਕਰਨ ਵੀ ਪੰਜ ਭੇਜ ਦੇ, ਦਸ ਭੇਜ ਦੇ। ਵੀਡੀਓ ਸ਼ੇਅਰ ਕਰ ਦਿਓ। ਪਿੰਡ ਭਾਗੀ ਬਾਂਦਰ।